Haryana Sikh Gurdwara Prabandhak Committee ਦੇ ਅੰਦਰ ਇੱਕ ਮਹੱਤਵਪੂਰਨ ਵਿਕਾਸ ਹਾਲ ਦੇ ਚਲਦਿਆਂ ਚੋਣਾਂ ਹੋਈਆਂ ਨੇ ਅਤੇ ਇਸ ਦੇ ਬਾਅਦ ਜੋ ਹੈ ਜੋ ਰਿਜ਼ਲਟ ਸਾਹਮਣੇ ਆਏ ਨੇ, ਉਹਨਾਂ ਨੇ ਸਾਰਿਆਂ ਨੂੰ ਹੈਰਾਨ ਵੀ ਕੀਤਾ ਹੈ ਤੇ ਕਿਤੇ ਨਾ ਕਿਤੇ ਸੁੱਖ ਦਾ ਸਾਹ ਵੀ ਸਾਰਿਆਂ ਨੂੰ ਮਿਲਿਆ ਹੈ। ਦੱਸ ਦਈਏ ਕਿ ਹਾਲੀਆ ਚੋਣਾਂ ਦੇ ਵਿੱਚ ਚੁਣੇ ਗਏ ਬਾਈ ਆਜ਼ਾਦ ਮੈਂਬਰਾਂ ਦੇ ਵਿੱਚੋਂ ਉੱਨੀ ਨੇ ਕੈਥਲ ਦੇ ਵਿੱਚ ਇੱਕ ਨਵੀਂ ਆਰਗੇਨਾਈਜੇਸ਼ਨ Akal Panthak Morcha ਬਣਾਉਣ ਦੇ ਵਾਸਤੇ ਇਕਜੁੱਟ ਹੋਣ ਦਾ ਐਲਾਨ ਕਰ ਦਿੱਤਾ ਹੈ। ਇਸ ਸਮੂਹ ਨੇ ਬਹੁਮਤ ਦਾ ਦਾਅਵਾ ਵੀ ਕਰ ਦਿੱਤਾ ਹੈ ਅਤੇ ਸਿੱਖ ਕੌਮ ਦੀ ਭਲਾਈ ਦੇ ਵਾਸਤੇ ਕਮੇਟੀ ਦੀ ਅਗਵਾਈ ਕਰਨ ਦਾ ਇਰਾਦਾ ਵੀ ਜ਼ਾਹਿਰ ਕੀਤਾ ਹੈ। ਨਾਥੋਸਰੀ ਚੌਪਟਾ ਤੋਂ ਆਜ਼ਾਦ ਮੈਂਬਰ ਪ੍ਰਕਾਸ਼ ਸਿੰਘ ਸਾਹੂਵਾਲ ਨੇ ਮੋਰਚੇ ਦੇ ਮੈਂਬਰਾਂ ਦੀ ਮੀਟਿੰਗ ਤੋਂ ਬਾਅਦ ਮੋਰਚਾ ਬਣਾਉਣ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਉੱਨੀ ਆਜ਼ਾਦ ਮੈਂਬਰ ਸਿੱਖ ਕੌਮ ਦੀ ਭਲਾਈ ਦੇ ਲਈ ਕੰਮ ਕਰਨ ਦੇ ਵਾਸਤੇ ਇੱਕ ਮੰਚ ਤੇ ਇਕੱਠੇ ਹੋਏ ਨੇ। ਸਾਹੂਵਾਲ ਨੇ ਖੁਲਾਸਾ ਕੀਤਾ ਹੈ ਕਿ ਮੋਰਚੇ ਨੂੰ ਛੇ ਹੋਰ ਮੈਂਬਰਾਂ ਦਾ ਸਮਰਥਨ ਵੀ ਮਿਲਿਆ ਹੈ, ਜਿਸ ਨਾਲ ਇਹਨਾਂ ਦੀ ਕੁੱਲ ਗਿਣਤੀ ਹੁਣ ਪੱਚੀ ਹੋ ਚੁੱਕੀ ਹੈ। ਸਾਡੇ ਅਗਲੇ ਕਦਮਾਂ ਦੇ ਵਿੱਚ ਉਹਨਾਂ ਇਹ ਵੀ ਕਿਹਾ ਹੈ ਕਿ ਨੌ ਵਾਧੂ ਮੈਂਬਰਾਂ ਦੀ ਚੋਣ ਕਰਨਾ ਅਤੇ ਅਹੁਦੇਦਾਰਾਂ ਦੀ ਨਿਯੁਕਤੀ ਵੀ ਸ਼ਾਮਿਲ ਹੈ। ਇਸ ਤੋਂ ਨਾਲ ਨਾਲ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਮੋਰਚੇ ਦੀ ਏਕਤਾ ਪ੍ਰਤੀ ਵਚਨਬੱਧਤਾ ਅਤੇ ਸਿੱਖ ਕੌਮ ਦੇ ਹਿੱਤਾਂ ਦੀ ਪਹਿਲ ਦੇਣ ਦੇ ਉੱਪਰ ਜ਼ੋਰ ਦਿੱਤਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇਹ ਸੰਸਥਾ ਯਕੀਨੀ ਬਣਾਏਗੀ ਕਿ ਕਮਿਊਨਿਟੀ ਦੀ ਯਾਨੀ ਕਿ ਕੌਮ ਦੀ ਭਲਾਈ ਸਾਡੀ ਪ੍ਰਮੁੱਖ ਤਰਜੀਹ ਹੀ ਰਹੇ ਹਮੇਸ਼ਾ। ਮੀਟਿੰਗ ਦੇ ਵਿੱਚ ਮੈਂਬਰਾਂ ਦੇ ਲਈ ਆਪਣੀ ਸਮੂਹਿਕ ਦ੍ਰਿਸ਼ਟੀਕੋਣ ਅਤੇ ਭਵਿੱਖ ਦੀਆਂ ਰਣਨੀਤੀਆਂ ਦੀ ਰੂਪਰੇਖਾ ਤਿਆਰ ਕਰਨ ਦੇ ਵਾਸਤੇ ਇੱਕ ਪਲੇਟਫਾਰਮ ਵਜੋਂ ਵਰਤਣ ਦੀ ਗੱਲ ਵੀ ਕਹੀ ਗਈ ਹੈ। ਪਰ ਵੱਡੀ ਗੱਲ ਇਹ ਹੈ ਕਿ ਇੱਥੇ ਮੁਕਾਬਲਾ ਕਿਸੇ ਹੋਰ ਦੇ ਵਿੱਚ ਸੀ ਅਤੇ ਜੇਤੂ ਕੋਈ ਹੋਰ ਹੋ ਗਿਆ ਅਤੇ ਪ੍ਰਧਾਨਗੀ ਹੁਣ ਕਿਸ ਦੇ ਹੱਥ ਦੇ ਵਿੱਚ ਜਾਵੇਗੀ, ਇਹ ਵੀ ਇੱਕ ਬਹੁਤ ਵੱਡਾ ਸਵਾਲ ਬਣਿਆ ਹੋਇਆ ਹੈ, ਕਿਉਂਕਿ ਪ੍ਰਧਾਨਗੀ ਦੇ ਵਾਸਤੇ ਪਿਛਲੇ ਕਈ ਸਾਲਾਂ ਤੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਲੜਾਈ ਚੱਲਦੀ ਆ ਰਹੀ ਸੀ ਤੇ ਅੱਜ ਉਸ ਲੜਾਈ ਨੂੰ ਵਿਰਾਮ ਤਾਂ ਮਿਲ ਜਾਵੇਗਾ, ਪਰ ਨਾਲ ਦੀ ਨਾਲ ਇੱਕ ਨਵਾਂ ਪ੍ਰਧਾਨ ਵੀ ਵਜੂਦ ਦੇ ਵਿੱਚ ਆ ਜਾਵੇਗਾ ਅਤੇ ਉਹਨਾਂ ਵਜੂਦ ਦੇ ਵਿੱਚ ਆਏ ਪ੍ਰਧਾਨਾਂ ਦੇ ਵਿੱਚੋਂ ਕੌਣ ਅਸਲ ਦੇ ਵਿੱਚ ਤਾਕਤ ਆਪਣੇ ਹੱਥ ਵਿੱਚ ਰੱਖੇਗਾ, ਕੌਣ ਸੇਵਾ ਕਰੇਗਾ ਤੇ ਕੌਣ ਚਲਾਵੇਗਾ ਹਕੂਮਤ, ਇਹ ਵੀ ਇੱਕ ਵੱਡਾ ਸਵਾਲ ਹੈ। ਪਰ ਸਭ ਤੋਂ ਵੱਡੀ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਬਿਲਕੁਲ ਆਜ਼ਾਦ ਅਤੇ ਬਿਲਕੁਲ ਅਲੱਗ-ਅਲੱਗ ਚੋਣਾਂ ਲੜ ਕੇ ਜਿੱਤੇ ਇਹ ਉੱਨੀ ਆਜ਼ਾਦ ਮੈਂਬਰਾਂ ਨੇ ਅਕਾਲ ਪੰਥਕ ਮੋਰਚਾ ਬਣਾ ਲਿਆ ਹੈ। ਇੱਕ ਨਵੀਂ ਪਾਰਟੀ ਜੋ ਹੈ ਉਹ ਵਜੂਦ ਦੇ ਵਿੱਚ ਆ ਚੁੱਕੀ ਹੈ ਤੇ ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਕੰਮ ਕੀਤੇ ਜਾਣਗੇ ਅਤੇ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਵੱਲੋਂ ਗੁਰੂ ਮਰਿਆਦਾ ਦੇ ਮੁਤਾਬਿਕ ਆਪਣੇ ਅਗਲੇ ਕਦਮ ਵਧਾਏ ਜਾਣਗੇ, ਇਹ ਵੇਖਣਾ ਵੀ ਅਹਿਮ ਹੋਵੇਗਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।